ਅਜੇ ਕਾਰਵਾਈ ਚੱਲ ਰਹੀ ਆ, ਕੰਪਲੀਟ ਕਰ ਲਈਏ, ਫਿਰ ਡਿਟੇਲ ਬਾਈਟ ਤੁਹਾਨੂੰ ਦੇ ਦਾਂਗੇ।
ਸਰ, ਦਰਵਾਜ਼ਾ ਬੰਦ ਕੀਤਾ ਗਿਆ ਸੀਗਾ, ਅੰਦਰ ਤੁਸੀਂ ਗਏ, ਉਸ ਤੋਂ ਬਾਅਦ ਚੈਕਿੰਗ ਕੀਤਾ?
ਚੈਕਿੰਗ ਇਸੀ ਇਸੇ ਥਿਊਰੀ ਨਾਲ ਚੈੱਕ ਕਰਦੇ ਹਾਂ, ਨਸ਼ੇ ਵਗੈਰਾ ਦੇ ਸਾਨੂੰ ਸਰਚ ਵਗੈਰਾ, ਇਸੀ ਇਹੀ ਤਾਂ ਮਕਸਦ ਸੀਗਾ ਸਰਚ ਕਰਨ ਦਾ। ਜਿਵੇਂ ਕਿ ਇਹਨਾਂ ਦਾ ਘਰ, ਜਿਵੇਂ ਹੁਣ ਅੰਦਰ ਕੁੰਡਾ ਲਗਾਇਆ ਇਹਨਾਂ
ਬੜੇ ਕਾਬਲੇ ਤਾਰੀਫ ਲੁਧਿਆਣਾ ਪੁਲਿਸ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਬਰਸਾਤ ਦੇ ਮੌਸਮ ਦੇ ਵਿੱਚ ਵੀ ਉਹਨਾਂ ਵੱਲੋਂ ਆਪਣੀ ਕਾਰਵਾਈ ਜਿਹੜੀ ਹੈ ਬਖੂਬੀ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਸੋ ਹਰ ਘਰ ਦੀ ਜਿਹੜੀ ਹੈ
ਚੱਕ ਕੇ ਲੈ ਜਾਈਦੇ ਨੇ, ਉਹਨਾਂ ਬਾਉਂਡ ਕਰ ਦਈਦਾ।
ਜੀ। ਹੁਣ ਕਿੱਥੇ ਹੋ ਰਹੀ ਹੈ ਚੈਕਿੰਗ?
ਉਹਨੇ ਘੋੜਾ ਕਲੋਨੀ।
ਘੋੜਾ ਘੋੜਾ ਕਲੋਨੀ ਦੇ ਵਿੱਚ ਵੀ ਪੁਲਿਸ ਦੇਖ ਸਕਦੇ ਹੋ ਕਿ ਬੜੀ ਹੀ ਮੁਸਤੈਦ ਜਿਹੜੀ ਹੈ ਨਜ਼ਰ ਆ ਰਹੀ ਹੈ। ਸੋ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਕਾਰਵਾਈ ਕੀਤੀ ਜਾ ਰਹੀ ਹੈ, ਸੋ ਮੋਟਰਸਾਈਕਲ, ਸਕੂਟਰ ਜਿਹੜੇ ਨੇ ਉਹਨਾਂ ਨੂੰ ਖੋਲ ਕੇ ਬਕਾਇਦਾ ਚੈੱਕ ਜਿਹੜਾ ਕੀਤਾ ਜਾ ਰਿਹਾ। ਸੋ ਸਰਚ ਆਪਰੇਸ਼ਨ ਜਿਹੜਾ ਲਗਾਤਾਰ ਚਲਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨੂੰ ਅੰਦਰ ਦੇਖ ਸਕਦੇ ਹੋ ਕਿ ਕਈ ਪੋਲੀ ਪੋਲੀਥੀਨ ਜਿਹੜੇ ਉਹ ਵੀ ਮਿਲ ਰਹੇ ਨੇ। ਸੋ ਕਈ ਥੈਲੇ ਅੰਦਰ ਮਿਲ ਰਹੇ ਨੇ, ਉਹਨੂੰ ਵੀ ਬਕਾਇਦਾ ਬਖੂਬੀ ਜਿਹੜਾ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਪਰ ਸਾਡੇ ਨਾਲ ਐਸਪੀ ਸਰ ਮੌਜੂਦ ਨੇ, ਸੋ ਜਾਣਕਾਰੀ ਵੀ ਲਵਾਂਗੇ ਕਿ ਹੁਣ ਤੱਕ ਦੇ ਵਿੱਚ ਕਾਰਵਾਈ ਦੌਰਾਨ ਕੀ ਕੁਝ ਮਿਲਿਆ। ਸਤਿ ਸ਼੍ਰੀ ਅਕਾਲ ਸਰ।
ਅਜੇ ਕਾਰਵਾਈ ਚੱਲ ਰਹੀ ਆ, ਕੰਪਲੀਟ ਕਰ ਲਈਏ, ਫਿਰ ਡਿਟੇਲ ਬਾਈਟ ਤੁਹਾਨੂੰ ਦੇ ਦਾਂਗੇ ਪਲੀਜ਼, ਠੀਕ ਹੈ।
ਬਿਲਕੁਲ ਸਰ, ਕਿਸ ਜਗ੍ਹਾ ਦੇ ਉੱਤੇ ਚੱਲ ਰਹੀ ਹੈ ਵੈਸੇ?
ਇਹ ਝੁੱਗੀਆਂ ਹੈਗੀਆਂ ਜਿਹੜੀਆਂ ਤਾਜਪੁਰ ਰੋਡ ਤੇ ਹੈ, ਉਧਰ ਹੈਗਾ ਜੀ।
ਜੀ ਬਿਲਕੁਲ। ਸੋ ਦੱਸ ਦਈਏ ਕਿ ਕਾਰਵਾਈ ਚੱਲ ਰਹੀ ਹੈ, ਸੋ ਕਾਰਵਾਈ ਦੇ ਦੌਰਾਨ ਜੋ ਕੁਝ ਵੀ ਮਿਲੂਗਾ ਉਸ ਤੋਂ ਬਾਅਦ ਉਹ ਡਿਟੇਲ ਜਿਹੜੀ ਹੈ ਦਿੱਤੀ ਜਾਊਗੀ, ਕਿਉਂਕਿ ਸਰਚ ਆਪਰੇਸ਼ਨ ਜਿਹੜਾ ਲਗਾਤਾਰ ਉਹ ਚਲਾਇਆ ਜਾ ਰਿਹਾ ਵਾ ਇਸ ਝੁੱਗੀਆਂ ਦੇ ਵਿੱਚ, ਜਿਹੜੀ ਝੁੱਗੀਆਂ ਤਾਜਪੁਰ ਰੋਡ ਦੇ ਵਿੱਚ ਬਣੀਆਂ ਹੁੰਦੀਆਂ ਨੇ। ਸੋ ਉਹਨਾਂ ਦੇ ਘਰਾਂ ਨੂੰ ਅਗਰ ਦੱਸੀਏ ਤਾਂ ਘਰ ਵੀ ਕਈ ਨੇ ਜਿਹੜੇ ਚੈੱਕ ਕੀਤੇ ਜਾ ਰਹੇ ਨੇ। ਸੋ ਕਈ ਘਰਾਂ ਨੂੰ ਜਿਹੜੇ ਤਾਲੇ ਵੀ ਲੱਗੇ ਹੋਏ ਨੇ। ਸੋ ਕਈ ਲੋਕ ਜਿਹੜੇ ਨੇ ਉਹ ਅੰਦਰੋਂ ਵੀ ਜਿਹੜਾ ਉਹਨਾਂ ਵੱਲੋਂ ਜਿਹੜੇ ਤਾਲੇ ਆ ਉਹ ਲਗਾਏ ਗਏ ਨੇ, ਸੋ ਉਹ ਵੀ ਜਿਹੜੇ ਬਖੂਬੀ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਬਿਲਕੁਲ। ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਘੋੜਾ ਕਲੋਨੀ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਦੌਰਾਨ ਦੱਸ ਦਈਏ ਘੋੜਾ ਕਲੋਨੀ ਦੇ ਵਿੱਚ ਪੰਜਾਬ ਲੁਧਿਆਣਾ ਪੁਲਿਸ ਵੱਲੋਂ ਜਿਹੜੀ ਹੈ ਬਖੂਬੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਸਰਚ ਅਭਿਆਨ ਜਿਹੜਾ ਦੇਖ ਸਕਦੇ ਹੋ ਕਿ ਲਗਾਤਾਰ ਉਹ ਚਲਾਇਆ ਜਾ ਰਿਹਾ। ਇੱਕ ਪਾਸੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ, ਬਰਸਾਤ ਵੀ ਜਿਹੜੀ ਹੋ ਰਹੀ ਹੈ, ਤਾਂ ਪੰਜਾਬ ਪੁਲਿਸ ਬੜੇ ਕਾਬਲੇ ਤਾਰੀਫ ਲੁਧਿਆਣਾ ਪੁਲਿਸ, ਜਿਨ੍ਹਾਂ ਵੱਲੋਂ ਦੇਖ ਸਕਦੇ ਹੋ ਕਿ ਬਰਸਾਤ ਦੇ ਮੌਸਮ ਦੇ ਵਿੱਚ ਵੀ ਉਹਨਾਂ ਵੱਲੋਂ ਆਪਣੀ ਕਾਰਵਾਈ ਜਿਹੜੀ ਹੈ ਬਖੂਬੀ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਸੋ ਹਰ ਘਰ ਦੀ ਜਿਹੜੀ ਹੈ ਚੈਕਿੰਗ ਉਹ ਕੀਤੀ ਜਾ ਰਹੀ ਹੈ, ਕਿਉਂਕਿ ਦੱਸ ਦਈਏ ਪੰਜਾਬ ਸਰਕਾਰ ਦਾ ਇੱਕ ਸੁਪਨਾ ਜਿਹੜਾ ਦੇਖ ਸਕਦੇ ਹੋ ਕਿ ਸਾਕਾਰ ਹੁੰਦਾ ਜਿਹੜਾ ਨਜ਼ਰ ਆ ਰਿਹਾ। ਇੱਕ ਪਾਸੇ ਪੰਜਾਬ ਪੁਲਿਸ ਨਸ਼ੇ ਦੇ ਖਿਲਾਫ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੀ ਹੈ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਉਹਨਾਂ ਵੱਲੋਂ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਲਗਾਤਾਰ ਲੁਧਿਆਣੇ ਦੇ ਕਈ ਇਲਾਕਿਆਂ ਦੇ ਵਿੱਚ CASO ਆਪਰੇਸ਼ਨ ਜਿਹੜਾ ਚਲਾਇਆ ਗਿਆ। ਸੋ ਦੱਸ ਦਈਏ ਲੁਧਿਆਣਾ ਦੇ ਤਾਜਪੁਰ ਏਰੀਆ ਦੇ ਵਿੱਚ ਵੀ ਚਲਾਇਆ ਗਿਆ, ਤਾਂ ਉਸ ਤੋਂ ਬਾਅਦ ਘੋੜਾ ਕਲੋਨੀ ਦੇ ਵਿੱਚ ਵੀ ਪੁਲਿਸ ਦੇਖ ਸਕਦੇ ਹੋ ਕਿ ਬੜੀ ਹੀ ਮੁਸਤੈਦ ਜਿਹੜੀ ਹੈ ਨਜ਼ਰ ਆ ਰਹੀ ਹੈ। ਸੋ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਸੋ ਕਈ ਲੋਕ ਜਿਹੜੇ ਨੇ ਚਕਿਤ ਨੇ, ਕਿਉਂਕਿ ਇੱਕਦਮ ਜਿਹੜੀ ਇਹ ਪੁਲਿਸ ਆ ਜਾਣਾ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇੱਕਦਮ ਕਾਰਵਾਈ ਕਰਨੀ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਕਾਫੀ ਵੱਡਾ ਸਵਾਲ ਜਿਹੜਾ ਦੇਖ ਸਕਦੇ ਹੋ ਕਿ ਖੜਾ ਕਰਦੀ ਹੈ। ਸੋ ਪੁਲਿਸ ਵੱਲੋਂ ਲਗਾਤਾਰ ਦੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੁਧਿਆਣਾ ਕਮਿਸ਼ਨਰ ਜੀ ਗੱਲ ਕਰੀਏ ਤਾਂ ਲੁਧਿਆਣਾ ਕਮਿਸ਼ਨਰ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕ੍ਰਾਈਮ ਮੁਕਤ ਲੁਧਿਆਣੇ ਦੀ ਵੀ ਗੱਲ ਜਿਹੜੀ ਹੈ ਇੱਕ ਵਾਰ ਇੱਕ ਪਾਸੇ ਆਖੀ ਗਈ ਹੈ। ਸੋ ਕ੍ਰਾਈਮ ਮੁਕਤ ਲੁਧਿਆਣਾ ਦੇਖ ਸਕਦੇ ਹੋ ਕਿ ਪੁਲਿਸ ਚੌਵੀ ਘੰਟੇ ਜਿਹੜੀ ਆ ਮੁਸਤੈਦ ਹੈ। ਸੋ ਚੌਵੀ ਘੰਟੇ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਪਾਸੇ ਅਗਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਟ੍ਰੈਫਿਕ ਦੇ ਉੱਤੇ ਵੀ ਬਤੌਰ ਪੁਲਿਸ ਵੱਲੋਂ ਜਿਹੜੀ ਡਿਊਟੀ ਹੈ ਉਹ ਚੌਵੀ ਘੰਟੇ ਨਿਭਾਈ ਜਾ ਰਹੀ ਹੈ। ਸੋ ਇੱਕ ਪਾਸੇ ਪੀਸੀਆਰ ਦੀ ਗਸ਼ਤ ਜਿਹੜੀ ਵਧਾਈ ਗਈ ਤਾਂ ਦੂਜੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜੀ ਹੈ ਦੇਖ ਸਕਦੇ ਹੋ ਕਿ ਘਰਾਂ ਘਰਾਂ ਦੇ ਵਿੱਚ, ਸੋ ਹਰ ਜਿਹੜੇ ਰੂਮਸ ਨੇ ਉਹਨਾਂ ਦੇ ਵਿੱਚ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇੱਕ ਪਾਸੇ ਡਿਵੀਜ਼ਨ ਨੰਬਰ ਸੱਤ ਤੋਂ ਐਸਐਚਓ ਸਾਡੇ ਨਾਲ ਮੌਜੂਦ ਨੇ। ਸੋ ਜਾਣਕਾਰੀ ਲੈਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਅੱਜ ਦੀ ਜਿਹੜੀ ਕਾਰਵਾਈ ਹੈ ਉਹ ਕਿਤੇ ਨਾ ਕਿਤੇ ਕਿਸ ਕਿਸ ਏਰੀਆ ਵਿੱਚ ਜਿਹੜੀ ਕੀਤੀ ਗਈ ਹੈ। ਸਰ, ਇੱਕ ਪਾਸੇ ਤਾਜਪੁਰ ਰੋਡ ਦੇ ਵਿੱਚ ਵੀ ਜਿਹੜਾ CASO ਆਪਰੇਸ਼ਨ ਚਲਾਇਆ ਗਿਆ ਤੇ ਇਹ ਯੁੱਧ ਨਸ਼ਿਆਂ ਵਿਰੁੱਧ ਹੈ।
ਬਿਲਕੁਲ ਬਿਲਕੁਲ, ਅਸੀਂ ਉਸੇ ਤਾਂ ਲੜੀ ਦੇ ਤਹਿਤ ਹੀ ਸਾਰੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਇਹਨਾਂ ਦਾ ਘਰ, ਜਿਵੇਂ ਹੁਣ ਅੰਦਰ ਕੁੰਡਾ ਲਗਾਇਆ ਇਹਨਾਂ ਨੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਇੱਕ ਪਾਸੇ ਡਰ ਜਿਹੜਾ ਨਜ਼ਰ ਆ ਰਿਹਾ। ਪੁਲਿਸ ਉਸ ਘੋੜਾ ਕਲੋਨੀ ਦੇ ਵਿੱਚ ਵੀ ਮੌਜੂਦ ਹੈ ਜਿਸ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਲੋਕ ਜਿਹੜੇ ਨੇ ਦੇਖ ਸਕਦੇ ਹੋ ਕਿ ਇੱਕ ਪਾਸੇ ਪੁਲਿਸ ਵੀ ਮੁਸਤੈਦ ਹੈ, ਪੁਲਿਸ ਉਸ ਜਗ੍ਹਾ ਦੇ ਵਿੱਚ ਪਹੁੰਚੀ ਹੈ ਘੋੜਾ ਕਲੋਨੀ ਦੇ ਵਿੱਚ, ਜਿਸ ਕਲੋਨੀ ਦੇ ਵਿੱਚ ਸਰਚ ਅਭਿਆਨ ਜਿਹੜਾ ਚਲਾਇਆ ਜਾ ਰਿਹਾ, ਤਾਂ ਦੂਜੇ ਪਾਸੇ ਲੋਕਾਂ ਵੱਲੋਂ ਆਪਣੇ ਦਰਵਾਜ਼ੇ ਜਿਹੜੇ ਨੇ ਉਹ ਬੰਦ ਕੀਤੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਇੱਕ ਪਾਸੇ ਡਰ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਨਸ਼ਾ ਜਿਹੜਾ ਕਿਤੇ ਨਾ ਕਿਤੇ ਕਾਫੀ ਵੱਧਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਖਤਮ ਜਿਹੜਾ ਇੱਕ ਪਾਸੇ ਕੀਤਾ ਜਾ ਰਿਹਾ। ਸੋ ਅੰਦਰ ਜਿਹੜੀ ਹੈ ਚੈਕਿੰਗ ਵੀ ਹੋਈ ਹੈ, ਤਾਂ ਉਸ ਤੋਂ ਬਾਅਦ ਸਰ ਦਰਵਾਜ਼ਾ ਬੰਦ ਕੀਤਾ ਗਿਆ ਸੀਗਾ, ਅੰਦਰ ਤੁਸੀਂ ਗਏ, ਉਸ ਤੋਂ ਬਾਅਦ ਚੈਕਿੰਗ ਕੀਤਾ?
ਚੈਕਿੰਗ ਇਸੀ ਇਸੇ ਥਿਊਰੀ ਨਾਲ ਚੈੱਕ ਕਰਦੇ ਹਾਂ, ਨਸ਼ੇ ਵਗੈਰਾ ਦੇ ਸਾਨੂੰ ਸਰਚ ਵਗੈਰਾ, ਇਸੀ ਇਹੀ ਤਾਂ ਮਕਸਦ ਸੀਗਾ ਸਰਚ ਕਰਨ ਦਾ।
ਤੇ ਸਰ ਤਾਜਪੁਰ ਰੋਡ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਗਈ, ਕੁਝ ਬਰਾਮਦਗੀ ਹੋਈ ਕੁਝ?
ਉੱਥੇ ਸ਼ੱਕੀ ਬੰਦਾ ਫੜਿਆ ਜੀ, ਉਹਦੀ ਕੋਸ਼ਿਸ਼ ਕਰਾਂਗੇ ਜਾ ਕੇ ਹੁਣ।
ਤੇ ਸਰ ਹੋਰ ਕਿਸ ਚੀਜ਼ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਕਈ ਵਹੀਕਲ ਜਿਹੜੇ ਨੇ ਉਹ ਵੀ ਅਨਨੋਨ ਨੰਬਰ ਪਾਏ ਗਏ ਨੇ?
ਉਹ ਸਾਰੇ ਤਹਿਕੀਕਾਤ ਕਰ ਰਹੇ ਆ, ਉਹਨੇ ਕਾਗਜ਼ ਚੈੱਕ ਕਰਦੇ ਆ, ਬਿਨਾਂ ਨੰਬਰ ਤੋਂ ਉਹਨਾਂ ਨੂੰ ਬੰਦ ਕਰ ਦਿੰਦੇ, ਪਾਊਂਡ ਕਰ ਦਿੰਦੇ ਆ, ਜ਼ਿਆਦਾਤਰ ਚੱਕ ਕੇ ਲੈ ਜਾਈਦੇ ਨੇ, ਉਹਨਾਂ ਨੂੰ ਪਾਊਂਡ ਕਰ ਦਈਦਾ।
ਜੀ। ਹੁਣ ਕਿੱਥੇ ਹੋ ਰਹੀ ਹੈ ਚੈਕਿੰਗ?
ਉਹਨੇ ਘੋੜਾ ਕਲੋਨੀ।
ਘੋੜਾ ਕਲੋਨੀ।
ਹਾਂਜੀ
ਇਸ ਤੋਂ ਬਾਅਦ ਵੀ ਜਿਹੜੀ ਚੈਕਿੰਗ ਜਾਰੀ ਰਹੂਗੀ?
ਹਾਂ, ਜਾਰੀ ਰਹੂਗੀ। ਹੁਣ ਸਾਰੇ ਇੱਥੇ ਸਰਚ ਕਰਦੇ ਪਏ, ਉਸ ਹਿਸਾਬ ਨਾਲ ਦੇਖਦੇ ਹਾਂ ਜੋ ਬਣਦਾ ਸਾਨੂੰ।
ਬਿਲਕੁਲ, ਸੋ ਦੱਸ ਦਈਏ ਵੱਡੇ ਅਧਿਕਾਰੀ ਜਿਹੜੇ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਸੋ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਡਿਊਟੀ ਆਪਣੀ ਬਖੂਬੀ ਜਿਹੜੀ ਨਿਭਾਈ ਜਾ ਰਹੀ, ਸੋ ਹਰ ਘਰਾਂ ਦੀ ਜਿਹੜੀ ਹੈ ਚੈਕਿੰਗ ਉਹ ਕੀਤੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਦੱਸਦੇ ਕਿ ਲੁਧਿਆਣਾ ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਦੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਹੈ ਇੱਕ ਪਾਸੇ ਲਗਾਤਾਰ ਕੀਤੀ। ਬਿਲਕੁਲ, ਸੋ ਦੱਸ ਦਈਏ ਕਿ CASO ਆਪਰੇਸ਼ਨ ਯੁੱਧ ਨਸ਼ਿਆਂ ਵਿਰੁੱਧ ਤਹਿਤ ਲੁਧਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਆਪਰੇਸ਼ਨ ਜਿਹੜਾ ਆਪਰੇਸ਼ਨ ਚਲਾਇਆ ਗਿਆ। ਸੋ ਕਈ ਘਰਾਂ ਨੂੰ ਵੀ ਜਿਹੜਾ ਚੈੱਕ ਕੀਤਾ ਗਿਆ, ਕਈ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਹੈ ਚੈਕਿੰਗ ਜਿਹੜੀ ਹੈ ਕੀਤੀ ਗਈ, ਪਰ ਪਰ ਇਸ ਮਾਮਲੇ ਸੰਬੰਧ ਜਦੋਂ ਪ੍ਰਸ਼ਾਸਨ ਨੇ ਜਾਣਕਾਰੀ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਵੱਡੇ ਅਧਿਕਾਰੀਆਂ ਵੱਲੋਂ ਗੱਲ ਆਖੀ ਗਈ ਹੈ ਕਿ ਸਾਰੀ ਜਾਣਕਾਰੀ ਜਿਹੜੀ ਹੈ ਮੀਡੀਆ ਨਾਲ ਪ੍ਰੈਸ ਵਾਰਤਾ ਦੇ ਵਿੱਚ ਦਿੱਤੀ ਜਾਊਗੀ, ਹਾਲੇ ਸਿਰਫ ਚੈਕਿੰਗ ਜਿਹੜੀ ਹੈ ਕੀਤੀ ਗਈ ਹੈ। ਸੋ ਦੇਖਦੇ ਰਹੋ Ludhiana live, managing cameraman Ahmed ਨਾਲ ਧੰਨਵਾਦ।